ਸਾਡੇ ਨਾਲ ਕਿਸਾਨ ਆਗੂ ਰਜਿੰਦਰਦੀਪ ਸਿੰਘ ਵਾਲਾ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ ਅੱਜ ਮੀਟਿੰਗ ਬਾਰੇ। ਰਜਿੰਦਰ ਜੀ, ਅੱਜ ਦੀ ਮੀਟਿੰਗ ਦੇ ਵਿੱਚ ਕੀ ਗੱਲ ਹੋਈ ਹੈ? ਆਗੂ ਬਾਹਰ ਆ ਕੇ ਕਹਿ ਰਹੇ ਨੇ ਕਿ ਮੁੱਖ ਮੰਤਰੀ ਗਰਮ ਹੋ ਗਏ ਨੇ, ਕੀ ਮਾਮਲਾ ਹੋਇਆ ਅੰਦਰ ਸਾਰੀ ਅਜਿਹੀ ਕੀ ਗੱਲ ਹੋਈ ਕਿ ਮੁੱਖ ਮੰਤਰੀ ਗਰਮ ਹੋ ਗਏ?
ਦੇਖੋ, ਜੋ ਗੱਲ ਸਾਹਮਣੇ ਆ ਰਹੀ ਕਿ ਮੁੱਖ ਮੰਤਰੀ ਸਾਹਿਬ ਦੀ ਸ਼ਬਦਾਵਲੀ ਤੇ ਉਹਨਾਂ ਦੀ ਜਿਹੜੀ ਬਾਡੀ ਲੈਂਗੁਏਜ ਸੀ ਉਹ ਬੜੀ ਇੱਕ ਤਰ੍ਹਾਂ ਦੀ ਧਮਕਾਊ ਸੁਰ ਵਾਲੀ ਹੋਈ ਸੀ ਵੀ ਜੇ ਤੁਸੀਂ ਪ੍ਰਦਰਸ਼ਨ ਕਰਨਾ ਪੰਜ ਮਾਰਚ ਦਾ ਤੇ ਫਿਰ ਤੁਹਾਡੀ ਕੋਈ ਗੱਲ ਅਸੀਂ ਨਹੀਂ ਮੰਨਣੀ।
ਜੀ ਜੀ।
ਉਹਨਾਂ ਦਾ ਇੱਕ ਤਰ੍ਹਾਂ ਦੀ ਸ਼ਰਤ ਸੀ ਕਿ ਤੁਸੀਂ ਪੰਜ ਵਾਲਾ ਨਾ ਕਰੋ ਤਾਂ ਤੁਹਾਡੇ ਨਾਲ ਗੱਲ ਕਰਦੇ। ਜਦ ਕਿ ਅਸੀਂ ਅੰਦੋਲਨ ਕਰ ਰਹੇ ਹਾਂ, ਜੇ ਸਰਕਾਰ ਮੀਟਿੰਗ ਕਰਦੀ ਆ ਉਹਦੇ ਚੋਂ ਕੁਝ ਗੱਲਾਂ ਜਿਹੜੀ ਹੈਗੀ ਆ ਮੰਨਦੀ ਆ ਤੇ ਫਿਰ ਤਾਂ ਉਹਦੇ ਬਾਰੇ ਵਿਚਾਰਿਆ ਜਾ ਸਕਦਾ ਸੀਗਾ ਵੀ ਹਾਂ ਸਰਕਾਰ ਵੀ ਆਹ ਗੱਲਾਂ ਮੰਨਣ ਨੂੰ ਜਿਹੜੀਆਂ ਨੇ ਤਿਆਰ ਨੇ।
ਜੀ,
ਕੋਈ ਕਿਸੇ ਦਾ ਕੋਈ ਇਹ ਤਾਂ ਹੁੰਦਾ ਨਹੀਂ ਕਿ ਅੰਦੋਲਨ ਕਰਨ ਲਈ ਅੰਦੋਲਨ ਕਰਨਾ।
ਜੀ
ਅੰਦੋਲਨ ਤਾਂ ਲੋਕਾਂ ਦੀਆਂ ਹੱਕੀ ਮੰਗਾਂ ਲਈ ਹੁੰਦਾ, ਤੇ ਜੇ ਕੋਈ ਹੱਕੀ ਮੰਗਾਂ ਸਰਕਾਰ ਮੰਨਦੀ ਹੈਗੀ ਆ ਤੇ ਫਿਰ ਅੰਦੋਲਨ ਕਰਨਾ ਹੀ ਕਰਨਾ। ਇਹ ਤਾਂ ਕੋਈ ਕੋਈ ਜਥੇਬੰਦੀ ਇਸ ਗੱਲ ਲਈ ਬਜਿੱਦ ਨਹੀਂ ਹੁੰਦੀ ਗੀ।
ਜੀ।
ਸੰਯੁਕਤ ਕਿਸਾਨ ਮੋਰਚੇ ਨੇ ਜਦੋਂ ਕਿਹਾ ਸੀ ਕਿ ਜਿਹੜਾ ਕੇਂਦਰ ਸਰਕਾਰ ਦਾ ਖੇਤੀ ਖਰੜਾ, ਜੇ ਤੁਸੀਂ ਸੰਯੁਕਤ ਕਿਸਾਨ ਮੋਰਚੇ ਦੇ ਦਬਾਅ ਚ ਆ ਕੇ, ਕਿਸਾਨ ਲਹਿਰ ਦੇ ਦਬਾਅ ਚ ਆ ਕੇ ਕੇਂਦਰ ਦਾ ਖਰੜਾ ਵਿਧਾਨ ਸਭਾ ਚ ਰੱਦ ਕਰ ਰਹੇ ਹੋ, ਫਿਰ ਬਾਕੀ ਮੰਗਾਂ ਜਿਹੜੀਆਂ ਤੁਹਾਡੇ ਅਧਿਕਾਰ ਖੇਤਰ ਚ ਨੇ, ਜਿਹੜੀਆਂ ਕਿ ਉੱਨੀ ਦਸੰਬਰ ਦੋ ਹਜ਼ਾਰ ਤੇਈ ਨੂੰ ਮੰਨੀਆਂ ਨੇ ਮੁੱਖ ਮੰਤਰੀ ਸਾਹਿਬ ਨੇ, ਜਿਵੇਂ ਕਿ ਲੈਂਡ ਮਾਰਗੇਜ ਬੈਂਕਾਂ ਨੇ ਉਹ ਵਨ ਟਾਈਮ ਸੈਟਲਮੈਂਟ ਨਹੀਂ ਕਰਦੀ, ਇਹ ਗੱਲ ਉਹਨਾਂ ਨੇ ਮੰਨੀ ਹੋਈ ਹੈਗੀ ਆ, ਹਨਾ।
ਜੀ, ਜੀ, ਜੀ
ਸਮਾਰਟ ਮੀਟਰ ਤੇ ਕੁਝ ਗੱਲਾਂ ਚੀਜ਼ਾਂ ਮੰਨੀਆਂ ਨੇ। ਇਸ ਤਰ੍ਹਾਂ ਸੀਗਾ ਕਿ ਜਿਹੜੀਆਂ ਸਾਡੇ ਕਿਸਾਨਾਂ ਦੇ ਹਜ਼ਾਰਾਂ ਕੇਸ ਜਿਹੜੇ ਆ ਜ਼ਮੀਨ ਦੀ ਤਕਸੀਮ ਦੇ ਜਿਹੜੇ ਹੈਗੇ ਅਦਾਲਤਾਂ 'ਚ ਚੱਲਦੇ ਆ, ਕਿ ਜ਼ਮੀਨਾਂ ਦਾ ਜਿੱਥੇ ਜਿੰਦੀ ਕਬਜ਼ਾ ਹੈਗਾ ਉਹਨਾਂ ਦਾ ਕੋਈ ਆਪਸੀ ਰੌਲਾ ਨਹੀਂ, ਪਿੰਡਾਂ 'ਚ ਕੈਂਪ ਲਾ ਕੇ ਉਹਨਾਂ ਦੀ ਤਕਸੀਮ ਜਿਹੜੀ ਆ ਕਰ ਦਿੱਤੀ ਜਾਵੇ।
ਜੀ।
ਕਿਸਾਨਾਂ ਨੂੰ ਮਤਲਬ ਅਦਾਲਤਾਂ 'ਚ ਹਜ਼ਾਰਾਂ ਕੇਸ ਚੱਲਦੇ ਤਕਸੀਮ ਦੇ, ਉੱਥੇ ਰੁਲਣਾ ਨਾ ਪਵੇ।
ਜੀ।
ਇੱਦਾਂ ਦੀਆਂ ਬਹੁਤ ਸਾਰੀਆਂ ਗੱਲਾਂ ਸੀ ਜਿਹੜੀਆਂ ਉਹਨਾਂ ਨੇ ਮੰਨੀਆਂ ਹੋਈਆਂ ਸੀਗੀਆਂ ਵੀ ਉਹ ਲਾਗੂ ਕੀਤੀਆਂ ਜਾਣ।
ਜੀ।
ਤੇ ਹੋਰ ਜਿਵੇਂ ਪਿਛਲੀ ਵਾਰ ਝੋਨਾ ਜਿਵੇਂ ਰੁਲਿਆ ਹੈਗਾ, ਵੀ ਸਰਕਾਰ ਕਲੀਅਰ ਕਰੇਗੀ ਵੀ ਪੰਜਾਬ ਦੇ ਕਿਸਾਨ ਕਿਹੜਾ ਝੋਨਾ ਲਾਉਣ, ਵੀ ਜਿਹੜਾ ਵਿਕਣ ਦੀ ਗਾਰੰਟੀ ਹੋਵੇ। ਵੀ ਪਿਛਲੀ ਵਾਰੀ ਸਰਕਾਰ ਕਹਿੰਦੀ ਰਹੀ ਪੀ ਆਰ ਇੱਕ ਸੌ ਛੱਬੀ ਬੀਜੋ ਤੇ ਸ਼ੈਲਰਾਂ ਵਾਲੇ ਕਹਿੰਦੇ ਅਸੀਂ ਖਰੀਦਣਾ ਨਹੀਂ ਹੈ।
ਜੀ।
ਮਤਲਬ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਦਿੱਕਤਾਂ ਨੇ ਕਿਸਾਨੀ ਦੀਆਂ, ਜਿਹੜੀਆਂ ਕਿ ਉਹਦੇ ਤੇ ਜਿਹੜਾ ਅਸੀਂ ਇਹ ਮੋਰਚਾ ਹਫ਼ਤੇ ਦਾ ਜਿਹੜਾ ਸੀਗਾ, ਇਹ ਘੱਟੋ ਘੱਟ ਹਫ਼ਤੇ ਦਾ ਲੱਗਣਾ ਸੀ, ਉਸ ਤੋਂ ਅੱਗੇ ਵੀ ਸਰਕਾਰ ਦਾ ਕੀ ਰੁਖ ਹੁੰਦਾ। ਪਰ ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਮੀਟਿੰਗ ਚੋਂ ਉੱਠ ਕੇ ਗਏ ਆ, ਭੱਜ ਕੇ ਗਏ ਆ, ਔਰ ਜਿਹੜੀ ਸੁਰ ਸੀਗੀ ਉਹ ਧਮਕੀ ਵਾਲੀ ਸੀਗੀ। ਇਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਜਿਹੜੇ ਏਡੀ ਪੋਸਟ ਤੇ ਬੈਠੇ ਆ, ਉਹਨਾਂ ਨੂੰ ਇਹ ਸ਼ੋਭਾ ਨਹੀਂ ਦਿੰਦਾ ਗਾ। ਉਹਨਾਂ ਨੂੰ ਇਸ ਤਰ੍ਹਾਂ ਦੀ ਗੈਰ ਜ਼ਿੰਮੇਵਾਰਾਨਾ ਜਿਹੜੀ ਹਰਕਤ ਸੀਗੀ ਉਹ ਨਹੀਂ ਕਰਨੀ ਚਾਹੀਦੀ ਸੀ।
ਅਸੀਂ ਤਾਂ ਆਸ ਕਰਦੇ ਸੀ ਕਿ ਜਿਸ ਤਰ੍ਹਾਂ ਇਹਨਾਂ ਦੇ ਐਮਐਲਏ ਹਰ ਰੋਜ਼ ਨਵੇਂ ਤੋਂ ਨਵਾਂ ਚੰਦ ਚਾੜ੍ਹਦੇ ਆ, ਵੀ ਸ਼ਾਇਦ ਮੁੱਖ ਮੰਤਰੀ ਸਾਹਿਬ ਦਾ ਪੱਧਰ ਉੱਪੜਾ ਹੋਊਗਾ, ਪਰ ਜਿਵੇਂ ਬਾਕੀ ਤਰਾਨਵੇਂ ਐਮਐਲਏ ਆ, ਲੱਗਦਾ ਕਿ ਮੁੱਖ ਮੰਤਰੀ ਸਾਹਿਬ ਦੀਆਂ ਹਰਕਤਾਂ ਵੀ ਆਪਣੇ ਐਮਐਲਏ ਵਾਲੀਆਂ ਨੇ।
ਹੂੰ।
ਇਸ ਤਰ੍ਹਾਂ ਦੀ ਕੜੀ ਘੋਲ ਕੇ ਮੀਟਿੰਗ 'ਚੋਂ ਉਹ ਉੱਠ ਗਏ। ਇਹ ਬਹੁਤ ਹੀ ਜਿਹੜੀ ਆ ਸ਼ਰਮਨਾਕ ਔਰ ਨਿੰਦਣਯੋਗ ਹੈਗੀ ਆ ਹਰਕਤ ਪੰਜਾਬ ਦੇ ਮੁੱਖ ਮੰਤਰੀ ਲਈ। ਉਹ ਪੰਜਾਬ ਦੇ ਮੁੱਖ ਮੰਤਰੀ ਆ, ਉਹਨਾਂ ਨੂੰ ਇਸ ਤਰ੍ਹਾਂ ਦਾ ਵਤੀਰਾ ਨਹੀਂ ਅਪਣਾਉਣਾ ਚਾਹੀਦਾ ਸੀ।
ਉਹ ਤੁਹਾਡੇ ਨਾਲ ਮੀਟਿੰਗ ਤੋਂ ਬਾਅਦ ਉਹਨਾਂ ਨੇ ਇੱਕ ਪੋਸਟ ਪਾਈ ਹੈ ਕਿ ਮੈਂ ਕਿਸਾਨ ਯੂਨੀਅਨਾਂ ਨੂੰ, ਆਗੂਆਂ ਨੂੰ ਬੇਨਤੀ ਕਰਦਾ ਕਿ ਆਹ ਸੜਕਾਂ ਰੋਕ ਕੇ, ਰੇਲਾਂ ਰੋਕ ਕੇ ਜਿਹੜਾ ਪੰਜਾਬ ਦਾ ਨੁਕਸਾਨ ਨਾ ਕਰੋ, ਤੁਸੀਂ ਨਹੀਂ ਇਕੱਲੇ, ਬਾਕੀ ਜਿਹੜੇ ਵਰਗ ਹੈ ਉਹਨਾਂ ਨੂੰ ਤੰਗ ਨਾ ਕੀਤਾ ਜਾਵੇ। ਨਾਲ ਦੀ ਨਾਲ ਉਹ ਪੋਸਟ ਪਾਉਂਦੇ ਨੇ।
ਦੇਖੋ, ਪੰਜਾਬ ਸਰਕਾਰ ਤੇ ਆਮ ਆਦਮੀ ਪਾਰਟੀ ਦਾ ਇਹ ਦੇਖੋ, ਉਹਨਾਂ ਨੇ ਆਪਣੇ ਪੇਜ ਤੋਂ ਪਾਤੀ, ਠੀਕ ਆ, ਤੇ ਇਹਨਾਂ ਦਾ IT cell ਆ ਜਿਹੜਾ ਉਹ ਬਕੜਵਾ ਕਰੇਗਾ।
ਜੀ ਜੀ
ਲਗਾਤਾਰ ਕਿਸਾਨ ਲਹਿਰ ਦੇ ਬਾਰੇ, ਕਿਸਾਨਾਂ ਦੇ ਬਾਰੇ ਦੂਸਰੇ ਵਰਗਾਂ 'ਚ ਨਫ਼ਰਤ ਪੈਦਾ ਕਰਨ ਦੀ ਇੱਕ ਸ਼ਾਨਦਾਰ ਤਰੀਕੇ ਨਾਲ ਮੁਹਿੰਮ ਆਪਣੇ ਵੱਲੋਂ ਚਲਾ ਰਹੇ ਆ ਇਹ ਸਰਦਾਰ ਭਗਵੰਤ ਸਿੰਘ ਮਾਨ, ਠੀਕ ਆ।
ਜੀ
ਇਹਨਾਂ ਦੀ ਪਿਛਲੇ ਤਿੰਨ ਸਾਲਾਂ ਤੋਂ ਕੋਸ਼ਿਸ਼ ਆ ਕਿ ਕਿਸਾਨ ਲਹਿਰ ਬਾਰੇ, ਕਿਸਾਨ ਜਥੇਬੰਦੀਆਂ ਬਾਰੇ ਦੂਸਰੇ ਤਬਕਿਆਂ 'ਚ ਨਫ਼ਰਤ ਕਿਵੇਂ ਪੈਦਾ ਕੀਤੀ ਜਾਵੇ। ਇਸ ਕਰਕੇ ਲਗਾਤਾਰ ਜਿਹੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਰਹੇ ਹੈਗੇ ਆ।
ਜੀ
ਤੁਸੀਂ ਇਹ ਦੱਸੋ ਕਿ ਜਿਹੜੇ ਕਿਸਾਨ ਦਾ ਝੋਨਾ ਪਿਛਲੇ ਸਾਲ ਵਿਕਿਆ ਨਹੀਂ ਗਿਆ, ਖੱਜਲ ਹੋਏ ਆ, ਤੇ ਗਾਂਹ ਹਾੜੀ ਦੇ ਸੀਜ਼ਨ ਤੋਂ ਬਾਅਦ ਝੋਨੇ ਦੀ ਲਵਾਈ, ਝੋਨੇ ਦਾ ਸੀਜ਼ਨ ਸ਼ੁਰੂ ਹੋਣਾ, ਕੀ ਉਹਨਾਂ ਦਾ ਜਾਣਨ ਦਾ ਅਧਿਕਾਰ ਨਹੀਂ ਹੈ ਵੀ ਉਹ ਕਿਹੜੀ ਕਿਸਮ ਬੀਜਣ ਕਿ ਮੰਡੀ 'ਚ ਰੁਲਣਾ ਨਾ ਪਵੇ? ਸਾਨੂੰ ਸਰਕਾਰ ਕਲੀਅਰ ਤਾਂ ਕਰੇ। ਜੇ ਤੁਸੀਂ ਕਲੀਅਰ ਨਹੀਂ ਕਰਦੇ ਫਿਰ ਉਹ ਕੀ ਕਰਨ?
ਜੀ
ਜੇ ਤੁਸੀਂ ਇਹ ਕਹਿ ਕੇ ਕਿ ਬਿਜਲੀ ਜਿਹੜੀ ਹੈਗੀ ਆ ਉਹ ਪ੍ਰੀਪੇਡ ਮੀਟਰ ਨਹੀਂ ਗੇ, ਸਮਾਰਟ ਮੀਟਰ, ਇਹਦੇ ਬਾਵਜੂਦ ਲਾ ਰਹੇ ਹੈਗੇ ਆ, ਤੇ ਬਿਜਲੀ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੋ ਜਾਣੀ ਆ। ਲੋਕੀ ਤਾਂ ਛੇ ਛੇ ਮਹੀਨੇ ਕਈ ਆਮ ਪਿੰਡਾਂ ਦੇ ਬਿੱਲ ਨਹੀਂ ਤਾਰ ਪਾਉਂਦੇ ਕਿ ਕੋਈ ਚੜੇ ਮਹੀਨੇ ਕਿਸਾਨਾਂ ਮਜ਼ਦੂਰਾਂ ਨੂੰ ਤਨਖਾਹ ਤਾਂ ਆਉਂਦੀ ਨਹੀਂ ਕਿ ਬਿੱਲ ਤਾਰ ਦੇਣ, ਠੀਕ ਆ। ਤਾਂ ਤੁਸੀਂ ਕਹਿੰਦੇ ਕਿ ਪਹਿਲਾਂ ਪੈਸੇ ਦਿਓਗੇ, ਚਿੱਪ ਵਾਲਾ ਮਤਲਬ ਕਾਰਡ ਪਾਊਗਾ, ਫਿਰ ਬਿਜਲੀ ਆਊਗੀ। ਬਈ ਲੋਕ ਹਨੇਰੇ 'ਚ ਨਹੀਂ ਬਹਿਣਾ ਚਾਹੁੰਦੇਗੇ, ਬਿਜਲੀ ਉਹਨਾਂ ਦੀ ਬੁਨਿਆਦੀ ਲੋੜ ਆ। ਇਹਦੇ ਤੇ ਸਰਕਾਰ ਤੋਂ ਕਲੀਅਰ ਕਰਨਾ ਚਾਹੁੰਦੇ ਆ, ਤੁਸੀਂ ਕਲੀਅਰ ਨਹੀਂ ਕਰਨਾ ਚਾਹੁੰਦੇਗੇ। ਹਰ ਖੇਤ ਤੱਕ ਨਹੀਂ ਪਾਣੀ ਹੋਣਾ ਚਾਹੀਦਾ, ਹਰ ਘਰ ਤੱਕ ਪੀਣ ਵਾਲਾ ਪਾਣੀ ਹੋਣਾ ਚਾਹੀਦਾ।
ਜੀ
ਪੰਜਾਬ ਦੇ ਘਰ ਘਰ ਕੈਂਸਰ ਆ ਜ਼ਹਿਰੀਲੇ ਪਾਣੀ ਕਰਕੇ, ਤੇ ਧਰਤੀ ਹੇਠਲਾ ਪਾਣੀ ਖਤਮ ਹੋਣ ਕੰਢੇ ਆ। ਡੈਮ ਸੇਫਟੀ ਐਕਟ ਪਾ ਕੇ ਸਾਡੇ ਡੈਮਾਂ ਤੇ ਦਰਿਆਵਾਂ ਤੇ ਕੇਂਦਰ ਨੇ ਕਬਜ਼ਾ ਕਰ ਲਿਆ। ਤੇ ਜੇ ਪੰਜਾਬ ਦਾ ਕਿਸਾਨ ਇਹ ਕਹਿੰਦਾ ਕਿ ਹਰ ਘਰ ਖੇਤ ਤੱਕ ਨਹਿਰੀ ਪਾਣੀ ਹੋਵੇ ਤਾਂ ਧਰਤੀ ਹੇਠਲਾ ਪਾਣੀ ਬਚਾਉਣਾ ਚਾਹੁੰਦਾ ਨਾ। ਜੇ ਉਹ ਕਹਿੰਦਾ ਕਿ ਹਰ ਘਰ ਤੱਕ ਪੀਣ ਵਾਲਾ ਪਾਣੀ ਹੋਵੇ, ਤੇ ਫਿਰ ਉਹ ਤੁਸੀਂ ਗੱਲ ਨਹੀਂ ਮੰਨਦੇਗੇ। ਮਾਲਵੇ ਜਿਹੜੇ ਲੋਕ ਪਿੰਡਾਂ 'ਚ ਸੌਦਾ ਵਿਕਣ ਆਉਂਦਾ, ਸਬਜ਼ੀ ਵਿਕਣ ਆਉਂਦੀ ਆ, ਐ ਪੀਣ ਵਾਲਾ ਪਾਣੀ ਵਿਕਣ ਆਉਂਦਾ ਹੈਗਾ। ਲੋਕ ਚਾਲੀ ਚਾਲੀ ਪੰਜਾਹ ਪੰਜਾਹ ਰੁਪਏ ਦਾ ਰੋਜ਼ ਪਾਣੀ ਖਰੀਦਦੇ ਆ। ਇਹ ਸਾਡੀ ਪੰਜ ਦਰਿਆਵਾਂ ਦੀ ਧਰਤੀ ਤੇ ਦਰਿਆਵਾਂ ਦੇ ਮਾਲਕ ਅੱਜ ਪਾਣੀ ਖਰੀਦਣ ਵਾਸਤੇ ਮਜਬੂਰ ਹੋ ਰਹੇ ਆ। ਤੇ ਜੇ ਹਰ ਘਰ ਤੱਕ ਪੀਣ ਵਾਲੇ ਪਾਣੀ ਦੀ ਮੰਗ ਆ, ਇਹ ਗੱਲ ਤੁਸੀਂ ਨਹੀਂ ਮੰਨਦੇਗੇ, ਕੋਈ ਸੜਕਾਂ ਰੋਕਣ ਵਾਸਤੇ ਮਜਬੂਰ ਹੁੰਦਾ, ਅੰਦੋਲਨ ਕਰਨ ਵਾਸਤੇ ਮਜਬੂਰ ਹੁੰਦਾ, ਫਿਰ ਗਲਤੀ ਕਿਹਦੀ ਆ? ਤੇ ਪੀਣ ਵਾਲਾ ਪਾਣੀ ਕੀ ਇਕੱਲੇ ਕਿਸਾਨਾਂ ਨੇ ਪੀਣਾ? ਕਿ ਸ਼ਹਿਰੀ ਲੋਕਾਂ ਨੂੰ ਕੈਂਸਰ ਨਹੀਂ ਹੁੰਦਾਗਾ? ਕਿ ਦੂਸਰੇ ਤਬਕਿਆਂ ਨੂੰ ਜ਼ਹਿਰੀਲੇ ਪਾਣੀ ਨਾਲ ਮੁਸ਼ਕਲਾਂ ਨਹੀਂ ਆਉਂਦੀਆਂ? ਫੈਕਟਰੀਆਂ ਲਗਾਤਾਰ ਸਾਡੇ ਦਰਿਆਵਾਂ 'ਚ ਭਾਈ ਜ਼ਹਿਰ ਸਿੱਟ ਰਹੀਆਂ ਨੇ ਕਿ ਸਾਨੂੰ ਸ਼ੁੱਧ ਪੀਣ ਵਾਲਾ ਪਾਣੀ ਮਿਲੇ। ਇਹ ਮੰਗ ਤੁਸੀਂ ਮੰਨਦੇ ਨਹੀਂ। ਫੈਕਟਰੀਆਂ ਦੀ ਗੰਦਗੀ ਦੇ ਨਾਲ ਤੁਸੀਂ ਹਾਂ 'ਚ ਹਾਂ ਮਿਲਾਉਣੇ ਹੈਗੇ ਹੋ, ਤੁਸੀਂ ਰੋਕਦੇ ਨਹੀਂ, ਉਹ ਜ਼ਹਿਰ ਪਾਉਂਦੀਆਂ ਨੇ। ਜੇ ਇਸ ਗੱਲ ਨੂੰ ਲੈ ਕੇ ਕਿਸਾਨ ਅੰਦੋਲਨ ਕਰਨਾ ਚਾਹੁੰਦੇ ਹੈਗੇ ਆ, ਗੱਲ ਤੁਸੀਂ ਸੁਣਨਾ ਨਹੀਂ ਚਾਹੁੰਦੇ, ਉੱਤੋਂ ਧਮਕੀ ਵਾਲੀ ਸੁਰ 'ਚ ਮੀਟਿੰਗ ਛੱਡ ਜਾਂਦੇ ਹੋ ਤੇ ਫਿਰ ਉੱਪਰੋਂ ਜਾ ਕੇ ਇਸ ਤਰ੍ਹਾਂ ਦੀਆਂ ਪੋਸਟਾਂ ਪਾਉਣੇ ਹੋ। ਤੁਸੀਂ ਇੰਡੀਕੇਸ਼ਨ ਕਰ ਰਹੇ ਆਪਣੇ I T cell ਨੂੰ ਕਿ ਹੁਣ ਤੁਸੀਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣੀਆਂ ਕਿਸਾਨ ਜਥੇਬੰਦੀਆਂ ਨੂੰ ਸ਼ੁਰੂ ਕਰ ਦਿਓ। ਪਰ ਇਹ ਲੋਕ ਜਿਹੜੀ ਗੱਲ ਹੈਗੀ ਆ ਸਮਝ ਚੁੱਕੇ ਆ, ਜੋ ਇਹਨਾਂ ਦਾ I T cell ਕਰਦਾ ਹੈਗਾ ਉਹੋ ਜਿਹੀ ਸ਼ਬਦਾਵਲੀ ਸ਼ਰੇਆਮ ਪਿਛਲੇ ਦਿਨ ਤਿੰਨ ਤਿੰਨ ਐਮ ਐਲ ਏ ਪਿਛਲੇ ਦਿਨ ਪਹੁੰਚ ਚੁੱਕੇ ਹੈਗੇ ਆ, ਤੇ ਜੋ ਉਹਨਾਂ ਦਾ I T cell ਕਰਦੇ ਆ ਉਹੋ ਜਿਹੀ ਸ਼ਬਦਾਵਲੀ ਤੇ ਉਹੋ ਜਿਹੀ ਧਮਕੀ ਵਾਲੀ ਸੁਰ ਸਰਦਾਰ ਭਗਵੰਤ ਸਿੰਘ ਮਾਨ ਮੀਟਿੰਗ ਦੇ ਵਿੱਚ ਜਿਹੜੇ ਹੈਗੇ ਬੋਲ ਗਏ ਆ। ਪੰਜਾਬ ਦੇ ਮੁੱਦਿਆਂ ਤੇ ਪਹਿਲੀਆਂ ਸਿਆਸੀ ਪਾਰਟੀਆਂ ਨੇ ਕੁਛ ਨਹੀਂ ਕੀਤਾ, ਇਸ ਕਰਕੇ ਇਹਨਾਂ ਨੂੰ ਮੌਕਾ ਦਿੱਤਾ ਹੈਗਾ, ਠੀਕ ਆ।
ਜੀ।
ਔਰ ਇਹ ਵੀ ਪਾਰਟੀ ਅੰਦੋਲਨ ਚੋਂ ਨਿਕਲੀ ਆ, ਇਹ ਵੀ ਸੜਕਾਂ ਤੇ ਬੈਠਦੇ ਰਹੇ ਹੈਗੇ ਆ। ਇਸ ਕਰਕੇ ਸੜਕਾਂ ਤੇ ਬੈਠਣਾ ਕੋਈ ਅਪਰਾਧ ਨਹੀਂ ਹੈ ਜੇ ਕੋਈ ਬੰਦਾ ਪੀੜਤ ਆ, ਉਹਦੀ ਕਿਤੇ ਸੁਣਵਾਈ ਨਹੀਂ ਹੋ ਰਹੀ ਹੈਗੀ। ਪਰ ਇਹ ਕੁੱਲ ਮਿਲਾ ਕੇ ਪੰਜਾਬ ਸਰਕਾਰ ਔਰ ਭਗਵੰਤ ਮਾਨ ਹੋਰਾਂ ਨੇ ਪੰਜਾਬ ਦੀ ਕਿਸਾਨ ਲਹਿਰ ਨੂੰ ਯਾਨੀ ਕਿ ਥਾਪੀ ਮਾਰੀ ਆ ਕਿ ਜੋ ਕਰਨਾ ਮੇਰਾ ਕਰ ਲੋ, ਮੈਂ ਤਾਂ ਤੁਹਾਨੂੰ ਕਿਸੇ ਗਿਣਤੀ ਮਿੰਤੀ ਜਿਹੜਾ ਹੈਗਾ ਉਹ ਨਹੀਂ ਰੱਖਦਾ। ਪੰਜਾਬੀਆਂ ਨੂੰ ਕਿਸੇ ਨੇ ਥਾਪੀ ਮਾਰੀ ਹੋਵੇ, ਪੰਜਾਬੀਆਂ ਨੂੰ ਥਾਪੀ ਮਾਈਕਲ ਅਡਵਾਇਰ ਮਾਰ ਗਿਆ, ਪੰਜਾਬੀਆਂ ਨੂੰ ਥਾਪੀ ਮੁਗਲ ਮਾਰ ਗਏ, ਅਫਗਾਨ ਮਾਰ ਗਏ, ਤੇ ਮੁਗਲਾਂ ਅਫਗਾਨਾਂ ਦੇ ਵਾਂਗੂ ਅੱਜ ਭਗਵੰਤ ਮਾਨ ਪੰਜਾਬੀਆਂ ਨੂੰ ਥਾਪੀ ਮਾਰਦਾ ਹੈਗਾ, ਪੰਜਾਬੀ ਫਿਰ ਜਵਾਬ ਦੇਣਾ ਜਿਹੜਾ ਹੈਗਾ ਉਹ ਜਾਣਦੇ ਹੈਗੇ ਆ।
ਜੀ
ਤੁਸੀਂ ਔਰੰਗਜ਼ੇਬ ਦੇ ਰਾਹ ਚੱਲੋ, ਜਨਰਲ ਡਾਇਰ ਦੇ ਰਾਹ ਚੱਲੋ, ਜਿੰਦੇ ਮਰਜ਼ੀ ਰਾਹ ਚੱਲੋ ਭਗਵੰਤ ਮਾਨ ਸਾਹਿਬ, ਤੁਸੀਂ ਅਮਿਤ ਸ਼ਾਹ ਦੇ ਰਾਹ ਚੱਲੋ, ਨਰਿੰਦਰ ਮੋਦੀ ਦੇ ਰਾਹ ਚੱਲੋ, ਕਿਉਂਕਿ ਉਹਨਾਂ ਦੀ ਤੁਸੀਂ ਬੀ ਟੀਮ ਹੈਗੇ ਆ, ਠੀਕ ਆ। ਐਡੀ ਜ਼ਰੂਰਤ ਤਾਂ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਨੇ ਨਹੀਂ ਮਾਰਨੀ ਕੀਤੀ ਸੀ, ਪਰ ਅਮਿਤ ਸ਼ਾਹ ਦੀ ਚੁੱਕ ਚ ਆਇਆ ਪੰਜਾਬ ਦਾ ਮੁੱਖ ਮੰਤਰੀ ਜ਼ਿਆਦਾ ਹੀ ਜਿਹਨੂੰ ਕਹਿੰਦੇ ਕਿ ਅੱਜ ਫੁਕਰਪੰਥੀ ਵਾਲੀ ਹਰਕਤ ਕੀਤੀ ਆ, ਇਹ ਚਾਹੀਦਾ ਨਹੀਂ ਸੀਗਾ। ਵਾਰ-ਵਾਰ ਇਹੀ ਕਹਿ ਕਹਿ ਸਕਦੇ ਆ ਕਿ ਭਗਵੰਤ ਮਾਨ ਸਾਹਿਬ ਹਰਾਂ ਨੂੰ ਅਕਲ ਨੂੰ ਹੱਥ ਮਾਰਨਾ ਚਾਹੀਦਾ, ਅਕਲ ਦਾ ਪੱਲਾ ਨਹੀਂ ਛੱਡਣਾ ਚਾਹੀਦਾ, ਅਕਲ ਤੋਂ ਬਿਨਾਂ ਜ਼ਿੰਦਗੀ 'ਚ ਗੁਜ਼ਾਰਾ ਨਹੀਂ ਹੁੰਦਾ।
ਜੀ ਅੱਛਾ, ਪੰਜ ਤਰੀਕ ਦਾ ਫਿਰ ਮੋਰਚਾ ਲੱਗੇਗਾ ਜੀ?
ਇਹਦੇ ਤੇ ਐਸਕੇਐਮ ਦੇ ਆਗੂ ਇਸ ਤੋਂ ਬਾਅਦ ਹੁਣ ਮੀਟਿੰਗ ਤੋਂ ਬਾਅਦ ਬੈਠਣਗੇ ਤੇ ਇਹਦੇ ਬਾਰੇ ਜੋ ਵੀ ਫੈਸਲਾ ਐਸਕੇਐਮ ਕਰੂਗਾ ਤੇ ਪੰਜਾਬ ਦੀ ਕਿਸਾਨੀ ਉੱਤੇ ਜਿਹੜੀ ਫੁੱਲ ਹੈਗੀ ਚੜਾਊਗੀ।
ਜੀ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ।